ਇੱਕ ਧੀ ਦੀਆਂ ਲੱਗ ਜਾਂਦੀਆਂ ਕਿਸੇ ਖਸਮ ਦੇ ਨਾਲ, ਕਿਸੇ ਮੁਰੀਦ ਹੋ ਜਾਂਦੀ ਹੈ, ਮੁਰੀਦ ਹੋ ਜਾਂਦੀ ਹੈ ਕਿਸੇ ਸਰਕਾਰ ਦੀ। ਉਹਦੀ ਮਾਂ ਉਹਨੂੰ ਪੁੱਛਦੀ ਹੈ, "ਧੀਏ, ਮੈਨੂੰ ਇੰਨਾ ਤੇ ਪਤਾ ਲੱਗ ਗਿਆ ਕਿ ਤੇਰੀਆਂ ਕਿਸੇ ਖਸਮ ਨਾਲ ਲੱਗ ਚੁੱਕੀਆਂ, ਮੈਨੂੰ ਇੰਨਾ ਤੇ ਪਤਾ ਲੱਗ ਗਿਆ ਕਿ ਤੇਰੀਆਂ ਕਿਸੇ ਮੁਰੀਦ ਨਾਲ ਲੱਗ ਚੁੱਕੀਆਂ, ਪਰ ਕਿਹਦੇ ਨਾਲ ਲੱਗੀਆਂ, ਇਹ ਵੀ ਦੱਸ ਦੇ।" ਲਓ ਜੀ, ਹੁਣ ਇੱਕ ਧੀ ਆਪਣੀ ਮਾਂ ਨੂੰ ਦੱਸਣ ਜਾ ਰਹੀ ਹੈ ਕਿ ਮੇਰੀਆਂ ਕਿਹਦੇ ਨਾਲ ਲੱਗੀਆਂ, ਮੈਂ ਕਿਹਦੀ ਮੁਰੀਦ ਹੋਈ ਹਾਂ, ਉਹ ਕਿਹੜਾ ਸਖੀ ਹੈ। ਤੇ ਪਤਾ ਕੀ ਕਹਿੰਦੀ ਹੈ? ਮਾਏ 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 ਛੱਲਾ ਪੀਰਾਂ ਵਾਲਾ ਪਾ ਲਿਆ। ਮਾਏ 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 ਛੱਲਾ ਪੀਰਾਂ ਵਾਲਾ ਪਾ ਲਿਆ। ਮੈਂ ਛੱਲੇ ਉੱਤੇ ਨਾ, ਮੈਂ ਛੱਲੇ ਉੱਤੇ ਨਾ, ਮੈਂ ਛੱਲੇ ਉੱਤੇ ਨਾ ਲੱਖ ਦਾ ਮੈਂ ਦਿਲ ਖਾ ਲਿਆ। ਮਾਏ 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 ਛੱਲਾ ਪੀਰਾਂ ਵਾਲਾ ਪਾ ਲਿਆ। ਮਾਏ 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 ਛੱਲਾ ਪੀਰਾਂ ਵਾਲਾ ਪਾ ਲਿਆ।
ਕਸ਼ਤੀ ਬਣਾਈ ਏ, ਅਲੀ ਅਲੀ ਕਰਕੇ ਮੈਂ ਕਸ਼ਤੀ ਬਣਾਈ ਏ। ਓ ਅਲੀ ਅਲੀ ਕਰਕੇ ਮੈਂ ਕਸ਼ਤੀ ਬਣਾਈ ਏ। ਅਲੀ ਅਲੀ ਕਰਕੇ ਮੈਂ ਕਸ਼ਤੀ ਬਣਾਈ ਏ। ਓ ਡੁੱਬਦੀ ਨੀ ਭਾਵੇਂ ਮੈਂ ਬਣਾਈ ਏ। ਓ ਡੁੱਬਦੀ ਨੀ ਭਾਵੇਂ ਮੈਂ ਪੁਲਸੀਆ ਕਦੇ ਨਹੀਂ ਲਿਹਾਜ਼ ਕਰਦਾ, ਭਾਵੇਂ ਕੁੱਲੀ ਤਣ ਜੇ। ਜੱਟ ਦੀ ਸਮਾਨੋਂ ਗੁੱਡੀ ਉਹਦਾ ਡੇਗਦੀ ਜੇ ਪੁੱਤ ਵੈਲੀ ਬਣ ਜੇ। ਜੱਟ ਦੀ ਸਮਾਨੋਂ ਗੁੱਡੀ ਉਹਦਾ ਡੇਗਦੀ ਜੇ ਪੁੱਤ ਵੈਲੀ ਬਣ ਜੇ। ਜੱਟ ਦੀ ਸਮਾਨੋਂ ਗੁੱਡੀ ਉਹਦਾ ਡੇਗਦੀ ਜੇ ਪੁੱਤ ਵੈਲੀ ਬਣ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਹਜ਼ਰਤ ਮੁਹੰਮਦ ਪੀਰ ਬਾਬਾ ਲੱਖ ਦਾਤਾ ਜੀ ਦਰਗਾਹ ਦੇ ਉੱਪਰ ਹਰ ਸਾਲ ਮੇਲਾ ਹਾੜ੍ਹ ਦੇ ਦੂਜੇ ਵੀਰਵਾਰ ਲਗਾਇਆ ਜਾਂਦਾ, ਇਹ ਸਾਡੇ ਪਿਤਾ ਜੀ ਨੇ, ਬਾਬਾ ਬਲਕਾਰ ਸਿੰਘ ਜੀ, ਉਹਨਾਂ ਵੱਲੋਂ ਸ਼ੁਰੂ ਕੀਤਾ ਗਿਆ ਸੀ, ਜੋ ਕਿ ਪਿਛਲੇ 2 ਸਾਲ ਤੋਂ ਸਾਨੂੰ ਸਦੀਵੀ ਵਿਛੋੜਾ ਦੇ ਗਏ ਆ। ਪਰ ਉਹਨਾਂ ਦੀ ਯਾਦ ਵਿੱਚ ਅਸੀਂ ਇਹ ਮੇਲਾ ਅੱਗੇ ਤੋਂ ਵੱਧ ਉਤਸ਼ਾਹ ਦੇ ਨਾਲ ਮਨਾਉਂਦੇ ਆ, ਤਾਂ ਕਿ ਉਹਨਾਂ ਨੂੰ ਵੀ ਖੁਸ਼ੀ ਹੋਏ ਕਿ ਇਹ ਜੋ ਮੈਂ ਕਾਰਜ ਸ਼ੁਰੂ ਕੀਤਾ ਸੀ, ਉਹਨਾਂ ਦੇ ਬੇਟੇ ਗੁਰਿੰਦਰ ਸਿੰਘ ਜੀ ਔਰ ਮੈਂ ਛੋਟਾ ਸੰਦੀਪ ਸਿੰਘ ਔਰ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਮੇਲਾ ਜੋ ਲਗਾਇਆ ਜਾਂਦਾ। ਸੋ ਸਾਰੀ ਸੰਗਤ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ।